ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਆਏ ਆ ਜੀ ਰਾਏਕੋਟ ਤੇ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਤੇ ਰਾਏਕੋਟ 'ਚ ਗੁਰਦੁਆਰਾ ਸਾਹਿਬ ਹੈ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ, ਨਤਮਸਤਕ ਹੁੰਦੇ, ਤੁਹਾਨੂੰ ਵੀ ਚੱਲ ਕੇ ਦਰਸ਼ਨ ਕਰਾਵਾਂਗੇ। ਤੇ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਚੱਲਦੇ ਹਾਂ ਜੀ ਹੁਣ ਆਪਾਂ ਅੰਦਰ। ਬਾਕੀ ਜੀ ਤੁਸੀਂ ਦੇਖ ਸਕਦੇ ਹੋ ਬਾਹਰ ਇੱਕ ਬੋਰਡ ਲੱਗਿਆ ਹੋਇਆ, ਸਾਲਾਨਾ ਜੋੜ ਮੇਲਾ ਹੋਣ ਜਾ ਰਿਹਾ ਜੀ ਇੱਥੇ 2, 3 ਤੇ 4 ਜਨਵਰੀ ਨੂੰ ਅਗਲੇ ਸਾਲ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਆ ਸਕਦੇ ਹੋ, ਆ ਕੇ ਗੁਰਬਾਣੀ ਦਾ ਆਨੰਦ ਲੈ ਸਕਦੇ ਹੋ। ਤੇ ਬਾਕੀ ਆਪਾਂ ਅੰਦਰ ਚੱਲਦੇ, ਗੁਰੂ ਘਰ ਚੱਲ ਕੇ ਨਤਮਸਤਕ ਹੁੰਦੇ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਜੀ। ਕੀ ਆ ਪੂਰਾ ਗੁਰਦੁਆਰੇ ਦਾ ਜਿਹੜੀ ਜੀ ਐਂਟਰੈਂਸ ਆ ਉਹ ਆ, ਤੇ ਕਾਰ ਪਾਰਕਿੰਗ ਵੀ ਹੈਗੀ ਅੰਦਰ, ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਆ। ਤੇ ਬਾਕੀ ਆਪਾਂ ਅੰਦਰ ਚੱਲਦੇ ਗੁਰੂ ਘਰ 'ਚ, ਤੁਹਾਨੂੰ ਵੀ ਦਰਸ਼ਨ ਕਰਾਉਣਾ ਜੀ ਚੱਲ ਕੇ ਮੈਂ। ਲਓ ਜੀ, ਇਹ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਰਾਏਕੋਟ ਲੁਧਿਆਣਾ ਦੀ ਦਰਸ਼ਨੀ ਡਿਉਢੀ ਹੈ ਜੀ। ਤੇ ਆਪਾਂ ਚੱਲਦੇ ਹਾਂ ਜੀ ਅੰਦਰ, ਨਤਮਸਤਕ ਹੁੰਦੇ, ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਲਓ ਜੀ, ਇਹ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਰਾਏਕੋਟ ਦਾ ਸੰਖੇਪ ਇਤਿਹਾਸ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 19 ਪੋਹ ਸੀਮਤ 1761 ਬਿਕਰਮੀ ਜਨਵਰੀ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਲੇਹੀ ਨਦੀ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ। ਦਿਨ ਚੜ੍ਹੇ ਰਾਏ ਕੱਲੇ ਦਾ ਚਰਵਾਹਾ ਨੂਰ ਮਾਹੀ ਮੱਝਾਂ ਚਾਰਨ ਆ ਗਿਆ ਤੇ ਗੁਰੂ ਜੀ ਨੇ ਨੂਰੇ ਨੂੰ ਸਮੁੰਦਰ ਦੁੱਧ ਛਕਾਉਣ ਦਾ ਹੁਕਮ ਕੀਤਾ। ਨੂਰੇ ਨੇ ਬੇਨਤੀ ਕਿ ਮਹਾਰਾਜਾ, ਮੱਝਾਂ ਤਾਂ ਮੈਂ ਅੱਜ ਸਵੇਰੇ ਹੀ ਚੋ ਆਇਆ ਤੇ ਘਰ ਲੈ ਕੇ ਆਉਂਦਾ ਹਾਂ। ਤੇ ਗੁਰੂ ਜੀ ਨੇ ਇੱਕ ਅਸੋਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ ਤੇ ਨੂਰੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਅਸੋਰ ਝੋਟੀ ਨੇ ਦੁੱਧ ਦਿੱਤਾ ਤੇ 288 ਛੇਕਾਂ ਵਾਲੇ ਬਰਤਨ ਗੰਗਾ ਸਾਗਰ ਵਿੱਚ ਦੁੱਧ ਵੀ ਨਾ ਡੁੱਲ੍ਹਿਆ। ਨੂਰੇ ਨੇ ਸਾਰੀ ਵਿਆਖਿਆ ਆਪਣੇ ਮਾਲਕ ਰਾਏ ਕੱਲੇ ਨੂੰ ਦੱਸੀ। ਰਾਏ ਕੱਲੇ ਨੇ ਉਸ ਵਕਤ ਗੁਰੂ ਦੇ ਚਰਨੀਂ ਆ ਲੱਗਿਆ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ ਦੀ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਖਬਰ ਮੰਗਵਾਉਣੀ ਹੈ। ਰਾਏ ਕੱਲੇ ਨੇ ਇਹ ਕਾਰਜ ਨੂਰੇ ਨੂੰ ਜਲਦੀ ਕਰਨ ਅਤੇ ਵਾਪਸ ਆਉਣ ਲਈ ਵੀ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਤੋਂ ਦੁੱਖਾਂ ਭਰੀ ਸਾਰੀ ਕਹਾਣੀ ਸੁਣ ਕੇ ਨੂਰੇ ਨੇ ਜਦ ਗੁਰਾਂ ਨੂੰ ਸਾਰੀ ਕਹਾਣੀ ਸੁਣਾਈ ਤਾਂ ਗੁਰਾਂ ਨੇ ਇਸ ਥਾਂ 'ਤੇ ਕਹੀ ਦਾ ਬੂਟਾ ਪੁੱਟ ਦਾ ਦੱਬ ਦਾ ਬੂਟਾ ਪੁੱਟਦੇ ਹੋਏ ਕਿਹਾ ਕਿ ਅੱਜ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਉਸ ਸਮੇਂ ਸਾਰੀ ਸੰਗਤਾਂ ਚੁੱਪ ਰਹਿ ਕੇ ਅਤੇ ਬਾਅਦ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ 'ਤੇ ਰਹਿਮ ਕਰੋ। ਅਤੇ ਗੁਰੂ ਜੀ ਨੇ ਕਿਹਾ ਕਿ ਚੰਗਾ ਭਾਈ, ਤੁਸੀਂ ਸੇਵਾ ਕੀਤੀ ਹੈ, ਮਲੇਰਕੋਟਲੇ ਦਾ ਰਾਜ ਕਾਇਮ ਰਹੇਗਾ। ਅਤੇ ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ ਅਤੇ ਰਹਿਲ ਬਖਸ਼ੀਸ਼ ਕਰਕੇ ਫਰਮਾਇਆ, ਜਦ ਤੱਕ ਸੇਵਾ ਕਰੋਗੇ ਰਾਜ ਕਾਇਮ ਰਹੇਗਾ। ਐਸਾ ਹੀ ਹੋਇਆ, ਜਦ ਤੱਕ ਸੇਵਾ ਕਰਦੇ ਰਾਜ ਕਾਇਮ ਰਹੇ। ਗੰਗਾ ਸਾਗਰ ਇਨਾਇਤ ਖਾਂ ਪਾਕਿਸਤਾਨ ਲੈ ਗਏ ਤੇ ਗੁਰੂ ਸਾਹਿਬ ਜੀ ਨੇ ਅਸਥਾਨ 'ਤੇ 3 ਦਿਨ 19, 20, 21 ਪੋਹ ਨੂੰ ਵਿਸ਼ਰਾਮ ਕੀਤਾ ਸੀਗਾ।
ਤੇ ਇਹ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਰਾਏਕੋਟ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ। ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਪੜ੍ਹ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਜੀ। ਤੇ ਬਾਕੀ ਇੱਕ ਚੀਜ਼ ਹੋਰ ਹੈ ਜੀ, ਇੱਧਰ ਸਾਲਾਨਾ ਜੋੜ ਮੇਲਾ ਹੋਣ ਜਾ ਰਿਹਾ ਵਾ ਤੇ 2, 3, 4 ਜਨਵਰੀ ਨੂੰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਨੂੰ। ਤੇ ਨੀਚੇ ਜਿਹੜੇ ਰਾਗੀ ਜੱਥੇ ਨੇ ਉਹ ਆਪਣਾ ਇੱਥੇ ਗੁਰਬਾਣੀ ਕੀਰਤਨ ਕਰਨਗੇ ਜੀ। ਤੁਸੀਂ ਵੀ ਆ ਸਕਦੇ, ਗੁਰਬਾਣੀ ਦਾ ਆਨੰਦ ਲੈ ਸਕਦੇ ਹੋ ਆ ਕੇ। ਤੇ YouTube channel ਵੀ ਨੀਚੇ ਮੈਂਸ਼ਨ ਕੀਤਾ, QR code scan ਕਰਕੇ ਤੁਸੀਂ YouTube ਤੇ ਵੀ ਲਾਈਵ ਟੈਲੀਕਾਸਟ ਦੇ ਸਕਦੇ ਹੋ। ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ, ਲੁਧਿਆਣਾ, ਸਾਲਾਨਾ ਜੋੜ ਮੇਲਾ, ਮਹਾਨ ਕਥਾ ਕੀਰਤਨ ਅਤੇ ਢਾਡੀ ਦਰਬਾਰ ਹੋਣ ਜਾ ਰਿਹਾ ਜੀ ਇੱਥੇ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ ਗੁਰੂ ਘਰ ਦੇ, ਨਤਮਸਤਕ ਹੁੰਨੇ ਚੱਲ ਕੇ। ਤੇ ਲਓ ਜੀ, ਇਹ ਗੁਰਦੁਆਰਾ ਸਾਹਿਬ 'ਚ ਇੱਕ ਇੱਥੇ ਬਣਾਇਆ ਹੋਇਆ ਜਿਵੇਂ ਗਾਗਰ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਇਹਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਦੁੱਧ ਛਕਾਇਆ ਸੀਗਾ ਉਹਨਾਂ ਨੇ। ਤੇ ਬਾਕੀ ਨੀਚੇ ਇਤਿਹਾਸ ਲਿਖਿਆ, ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤਾ ਗਿਆ ਅਸਲ ਗੰਗਾ ਸਾਗਰ ਰਾਏ ਅਜੀਜ਼ ਉੱਲਾ ਖਾਨ ਸਾਬਕਾ MP Pakistan ਦੇ ਪਰਿਵਾਰ ਕੋਲੇ ਆ। ਜਿਹੜਾ ਅਸਲ ਸੀਗਾ ਉਹ ਪਾਕਿਸਤਾਨ ਦੇ ਪਰਿਵਾਰ ਕੋਲੇ ਆ ਜੀ, ਜਿਹੜੇ ਉੱਥੇ ਦੇ MP ਨੇ ਅਜੀਜ਼ ਉੱਲਾ ਖਾਨ ਸਾਬਕਾ MP। ਤੁਸੀਂ ਦੇਖ ਸਕਦੇ ਨੀਚੇ ਇਤਿਹਾਸ ਲਿਖਿਆ ਹੋਇਆ ਜੀ ਉਹਨਾਂ ਦਾ। ਤੇ ਸਾਹਮਣੇ ਮੇਰੇ ਗੁਰੂ ਘਰ ਹੈ ਜੀ, ਤੇ ਚੱਲਦੇ ਹਾਂ ਆਪਾਂ, ਚੱਲ ਕੇ ਨਤਮਸਤਕ ਹੁੰਦੇ ਹਾਂ ਗੁਰੂ ਘਰ 'ਚ। ਤੇ ਆ ਜੀ ਇੱਕ ਨਕਸ਼ਾ ਲੱਗਿਆ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਅਨੰਦਪੁਰ ਸਾਹਿਬ ਤੋਂ ਲੈ ਕੇ ਸਾਬੋ ਕੀ ਤਲਵੰਡੀ ਤੱਕ। ਤੇ ਤੁਸੀਂ ਦੇਖ ਸਕਦੇ ਹੋ ਪ੍ਰਮੁੱਖ ਸਥਾਨ, ਇਤਿਹਾਸਿਕ ਸਥਾਨ, ਮਹੱਤਵਪੂਰਨ ਸਥਾਨ, ਸਭਾ ਪੰਤ ਨਗਰ, ਸਾਰਾ ਇੱਥੇ ਨਕਸ਼ਾ ਦਿਖਾਇਆ ਗਿਆ ਜੀ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆ ਗਏ ਜੀ ਬਾਹਰ। ਤੇ ਬਾਕੀ ਆ ਸਾਰਾ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਆ। ਤੇ ਦਸਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ। ਤੇ ਇੱਥੇ ਬਾਬਾ ਜੀ ਨੂੰ ਦੁੱਧ ਛਕਾਇਆ ਸੀਗਾ ਤੇ ਉਹਦੇ ਵਿੱਚ ਗਾਗਰ ਦੇ ਵਿੱਚ ਇੰਨੇ ਛੇਦ ਵੀ ਸੀਗੇ, ਫਿਰ ਵੀ ਦੁੱਧ ਡੁੱਲਿਆ ਨਹੀਂ ਸੀਗਾ। ਤੇ ਜਿਹੜੀ ਅਸਲ ਗਾਗਰ ਆ ਉਹ ਹਜੇ ਪਾਕਿਸਤਾਨ ਵਿੱਚ ਹੈਗੀ ਹੈ ਜੀ। ਤੇ ਕੋਈ ਉੱਥੇ ਦੇ ਸਾਬਕਾ MP ਨੇ, ਜਿਹੜਾ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਵੀ ਆ, ਤੇ ਉਹਨਾਂ ਕੋਲੇ ਹਜੇ ਵੀ ਮੌਜੂਦ ਆ ਜੀ ਉਹ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਗੁਰੂ ਘਰ ਦੇ। ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਜੀ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਹੈ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ, ਇੱਕ ਇਮਾਰਤ ਪਿੱਛੇ ਤਿਆਰ ਹੋ ਰਹੀ ਹੈ ਹਜੇ। ਤੇ ਬਾਕੀ ਤੁਹਾਨੂੰ ਇੱਕ ਵਾਰੀ ਮੈਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਿੰਦਾ। ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ।
ਲੋ ਜੀ, ਇੱਕ ਗੁਰਦੁਆਰਾ ਸਾਹਿਬ 'ਚ ਤਸਵੀਰ ਬਣਾਈ ਗਈ ਹੈ ਨੂਰ ਮਾਹੀ ਦੀ, ਜਿਹਨੇ ਬਾਬਾ ਜੀ ਨੂੰ ਦੁੱਧ ਛਕਾਇਆ ਸੀਗਾ। 288 ਛੇਕ ਸੀਗੇ ਉਹਦੀ ਗਾਗਰ 'ਚ, ਪਰ ਫਿਰ ਵੀ ਦੁੱਧ ਡੁੱਲਿਆ ਨਹੀਂ ਸੀਗਾ। ਤੁਸੀਂ ਦੇਖ ਸਕਦੇ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਲਿਖਿਆ ਹੋਇਆ ਜੀ ਇੱਥੇ। ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਜੀ। ਦਰਸ਼ਨ ਕਰ ਸਕਦੇ ਹੋ ਤੁਸੀਂ ਨੂਰ ਮਾਹੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦਾ ਆਪਾਂ ਵਲੌਗ ਸ਼ੂਟ ਕਰ ਗੁਰਦੁਆਰਾ ਸ੍ਰੀ ਜੜਪੁੱਟੀ ਸਾਹਿਬ ਤੇ ਪਾਤਸ਼ਾਹੀ ਦਸਵੀਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ ਜੀ। ਟਾਹਲੀਆਣਾ ਸਾਹਿਬ ਦੇ ਵਿੱਚ ਹੀ ਇਹ ਗੁਰਦੁਆਰਾ ਬਣਾਇਆ ਗਿਆ ਵਾ। ਤੇ ਬਾਕੀ ਅੰਦਰ ਚੱਲਦੇ ਹਾਂ ਆਪਾਂ, ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਦੇਖਾਂ, ਨਾਲ ਗੁਰੂ ਘਰ 'ਚ ਨਤਮਸਤਕ ਹੋਵਾਂਗੇ ਜੀ। ਤੇ ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਕ ਫੋਟੋ ਬਣਾਈ ਗਈ ਹੈ, ਜਿੱਥੇ ਉਹਨਾਂ ਨੇ ਤੀਰ ਨਾਲ ਜੜ ਪੁੱਟੀ ਸੀਗੀ ਤੇ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਮੁਗਲ ਰਾਜ ਦੀ ਜੜ ਪੁੱਟੀ ਗਈ। ਤੇ ਅੱਜ ਇਹ ਉਹ ਸਥਾਨ ਹੈ ਜੀ, ਤੁਸੀਂ ਦੇਖ ਸਕਦੇ ਹੋ ਇਤਿਹਾਸ ਲਿਖਿਆ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਤੇ ਜਦੋਂ ਸਰਹੰਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮੰਗਾਈ ਜਾਏ, ਉਸ ਵਕਤ ਰਾਏ ਘੱਲੇ ਨੇ ਸੇਵਾ ਪ੍ਰਵਾਨ ਕੀਤੀ ਤੇ ਚਰਵਾਹੇ ਨੂਰੇ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਦੀ ਖਬਰ ਲੈਣ ਲਈ ਸਰਹੰਦ ਭੇਜਿਆ, ਕਿਉਂਕਿ ਨੂਰੇ ਦੀ ਭੈਣ ਸਰਹੰਦ ਵਿਖੇ ਵਿਆਹੀ ਸੀ। ਜਿਹੜਾ ਨੂਰਾ ਸੀਗਾ ਉਹਦੀ ਭੈਣ ਸਰਹੰਦ 'ਚ ਵਿਆਹੀ ਹੋਈ ਸੀਗੀ, ਇਸੇ ਕਰਕੇ ਉਹਨਾਂ ਨੂੰ ਖਬਰ ਲੈਣ ਲਈ ਭੇਜਿਆ। ਜਦੋਂ ਸਾਰੀ ਖਬਰ ਉਹਨਾਂ ਨੇ ਬਾਬਾ ਜੀ ਨੂੰ ਦੱਸੀ ਤਾਂ ਆ ਕੇ ਵੀ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ ਹੈਗਾ, ਤੇ ਉਹਨਾਂ ਨੂੰ ਉੱਥੇ ਦੇ ਨਵਾਬ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ। ਗੁਰੂ ਜੀ ਨੇ ਸ਼ਬਦ ਇਹ ਖਬਰ ਸੁਣ ਕੇ ਤੀਰ ਦੀ ਨੋਕ ਰਾਹੀਂ ਦੱਬੇ ਇੱਕ ਬੂਟੇ ਦੀ ਜੜ ਪੁੱਟੀ ਸੀ ਤੇ ਬਚਨ ਕੀਤਾ ਸੀ ਵੀ ਮੁਗਲ ਰਾਜ ਦੀ ਅੱਜ ਤੋਂ ਜੜ ਪੁੱਟੀ ਗਈ। ਤੇ ਉਸ ਸਮੇਂ ਰਾਏ ਘੱਲੇ ਨੇ ਬੇਨਤੀ ਕੀਤੀ, ਮਹਾਰਾਜਾ ਮੈਂ ਵੀ ਤੁਰਕ ਹਾਂ। ਗੁਰੂ ਜੀ ਨੇ ਰਾਏ ਘੱਲੇ ਦੀ ਸੇਵਾ ਤੋਂ ਬਹੁਤ ਖੁਸ਼ ਸਨ, ਇਸ ਕਰਕੇ ਗੁਰੂ ਜੀ ਨੇ ਇੱਕ ਤਲਵਾਰ ਖੰਡਾ ਗੰਗਾ ਸਾਗਰ 228 ਛੇਕਾਂ ਵਾਲਾ ਤੇ ਰਹਿਲ ਬਖਸ਼ੀਸ਼ ਕਰਦੇ ਹੋਏ ਕਿਹਾ ਸੀ ਕਿ ਜਿੰਨਾ ਚਿਰ ਇਹਨਾਂ ਵਸਤਾਂ ਦੀ ਸੰਭਾਲ ਕਰਦੇ ਰਹੋਗੇ, ਓਨਾ ਚਿਰ ਤੁਹਾਡੇ ਰਾਜ 'ਤੇ ਕਦੇ ਆਂਚ ਨਹੀਂ ਆਊਗੀ। ਇੱਥੇ ਬਾਬਾ ਜੀ ਨੇ ਜੜ ਪੁੱਟੀ ਸੀਗੀ ਤੇ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਮੁਗਲ ਰਾਜ ਦੀ ਜੜ ਪੁੱਟੀ ਗਈ। ਉਹ ਵੀ ਤੁਹਾਨੂੰ ਮੈਂ ਸਥਾਨ ਦਿਖਾਉਣਾ ਜੀ, ਉਹਦੇ ਵੀ ਦਰਸ਼ਨ ਕਰਵਾਉਣਾ ਵਾ। ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਬਾਬਾ ਜੀ ਨੇ ਤੀਰ ਦੀ ਨੋਕ ਨਾਲ ਜੜ ਪੁੱਟੀ ਸੀਗੀ ਤੇ ਕਿਹਾ ਸੀਗਾ ਵੀ ਅੱਜ ਤੋਂ ਬਾਅਦ ਮੁਗਲ ਰਾਜ ਖਤਮ ਹੋ ਜਾਏਗਾ। ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆ ਗਏ ਬਾਹਰ ਤੇ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਰਾਏਕੋਟ ਲੁਧਿਆਣੇ ਵਿੱਚ ਗੁਰੂ ਘਰ ਹੈ ਜੀ। ਤੁਸੀਂ ਵੀ ਆਓ, ਇੱਥੇ ਆ ਕੇ ਨਤਮਸਤਕ ਹੋਵੋ। ਤੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਗੁਰਦੁਆਰਾ ਸ਼੍ਰੀ ਜੜਪੁੱਟੀ ਸਾਹਿਬ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਵਾਤੇ ਆ ਜੀ ਅੰਦਰ। ਤੁਸੀਂ ਵੀ ਆਓ, ਨਤਮਸਤਕ ਹੋਵੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋ ਗਈ, ਭੁੱਲ ਚੁੱਕ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।